ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤਾਂ ਭਾਰਤ ਦੇ ਉੱਪਰ ਹਮਲਾ ਕਰ ਰਿਹਾ। ਅਜਿਹੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੁਸ਼ਿਆਰਪੁਰ ਦੀਆਂ, ਜਿੱਥੇ ਕਿ ਹੁਸ਼ਿਆਰਪੁਰ ਦੇ ਵਿੱਚ ਤੜਕਸਾਰ ਅੱਜ ਵੱਡਾ ਧਮਾਕਾ ਹੋਇਆ। ਤਾਂ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਜਿਹੜੇ ਨੇ ਡਰ ਗਏ, ਸਹਿਮ ਗਏ ਨੇ। ਤਾਂ ਉਸ ਤੋਂ ਬਾਅਦ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੇ ਅਸਮਾਨ ਦੇ ਵਿੱਚ ਕੋਈ ਚਮਕਦੀ ਚੀਜ਼ ਦੇਖੀ ਹੈ। ਤਾਂ ਬਾਅਦ ਵਿੱਚ ਜਿਹੜਾ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਜਾ ਕੇ ਦੇਖਿਆ ਤਾਂ ਦੇਖਿਆ ਕਿ ਇੱਕ ਮਿਜ਼ਾਈਲ ਦਾ ਟੁਕੜਾ ਜਿਹੜਾ ਉਹਨਾਂ ਨੂੰ ਮਿਲਿਆ। ਤਾਂ ਲੋਕਾਂ ਨੇ ਇਸ ਸੰਬੰਧੀ ਸੂਚਨਾ ਜਿਹੜੀ ਹੈ ਥਾਣਾ ਟਾਂਡਾ ਦੀ ਪੁਲਿਸ ਨੂੰ ਦਿੱਤੀ ਹੈ। ਤਾਂ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਿਜ਼ਾਈਲ ਦੇ ਟੁਕੜੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤਾਂ ਪੂਰੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਬਾਬਤ ਲੋਕਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਕੁਲਵੰਤ ਸਿੰਘ, ਪਿੰਡ ਸੀਕਰੀ। ਅੱਜ ਸਵੇਰ ਕੋਈ 5:03 ਦੇ ਵਿੱਚ ਪਿੰਡ ਸੀਕਰੀ ਦੇ ਉੱਤੇ ਅਸੀਂ ਇੱਕ ਲਾਈਟ ਜਗਦੀ ਦੇਖੀ ਆ, ਡਰੋਨ ਦੀ ਆਵਾਜ਼ ਆ ਰਹੀ ਸੀ। ਉਸ ਤੋਂ ਬਾਅਦ ਫਿਰ ਉਹਨੂੰ ਖਤਮ ਕੀਤਾ ਗਿਆ ਉੱਪਰ ਹੀ, ਤੇ ਉਹ ਆ ਕੇ ਅੱਜ ਸੰਧਰਾਂ ਤੇ ਸੀਕਰੀ ਦੇ ਵਿੱਚ ਮਿਜ਼ਾਈਲ ਦਾ ਟੁਕੜਾ ਡਿੱਗਿਆ ਔਰ ਸਾਰੇ ਨਗਰ ਨੇ, ਸਾਰੇ ਲੋਕਾਂ ਨੇ ਦੇਖਿਆ ਅੱਜ। ਤੇ ਇੱਥੇ ਅੱਜ ਪੁਲਿਸ ਆਈ ਆ, ਪੁਲਿਸ ਦੇ ਵਾਲੇ ਚੱਕ ਕੇ ਲੈ ਗਏ ਆ। ਸੋ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਆਪਣੇ ਆਪਣੇ ਕੋਠਿਆਂ ਤੇ ਨਾ ਚੜੋ ਤੇ ਲਾਈਟਾਂ ਬੰਦ ਕਰਕੇ ਰੱਖੋ, ਤੇ ਸਾਰਿਆਂ ਨੂੰ ਬਸ ਇਹੀ ਅਪੀਲ ਵਾ ਕਿ ਆਪਣਾ ਬਚਾਓ ਆਪ ਹੀ ਕਰੋ।
ਅੱਜ ਸਾਰਾ ਕੋਈ 5:30, 6:30, 6 ਵਜੇ ਲੱਗ ਕਰੀਬ ਲੋਕਾਂ ਨੇ ਨਾ ਵੀ ਸੂਚਨਾ ਮਿਲੀ ਸਾਨੂੰ ਵੀ ਇੱਥੇ ਕੋਈ ਪੁਰਜਾ ਡਿੱਗਿਆ ਸੰਧਰਾਂ ਤੋਂ ਤੇ ਤਗੜਾ ਰੋਡ ਦੇ ਉੱਤੇ। ਜੇ ਮੌਕੇ ਤੇ ਆ ਕੇ ਦੇਖਿਆ ਤੇ ਪੁਰਜਾ ਪਿਆ ਸੀ, ਉਸ ਸੰਬੰਧੀ ਆ ਕੇ ਮੌਕੇ ਤੇ ਇਹਨੂੰ ਕਵਰ ਕਰਕੇ ਤੇ ਜਿਹੜਾ ਸੀਨੀਅਰ ਅਫਸਰਾਂ ਨੂੰ ਦੱਸਿਆ, ਮੌਕੇ ਦੇ ਅਫਸਰ ਆ ਗਿਆ, ਬ੍ਰਿਗੇਡੀਅਰ ਸਾਹਿਬ ਦੇ ਅਫਸਰ ਆਏ ਸੀ। ਮੌਕਾ ਦੇਖ ਕੇ ਤੇ ਉਹਨਾਂ ਨੂੰ ਆਪਣਾ ਜਿਹੜੇ ਅਧਿਕਾਰੀ ਆ ਫੌਜ ਦੇ ਉੱਚੀ ਬਸੀ, ਉਹਨਾਂ ਨੂੰ ਦੱਸਿਆ ਗਿਆ, ਉਹ ਆ ਮੌਕੇ ਤੇ ਆ ਕੇ ਦੇਖਦੇ ਕੀ ਕਰਦੇ ਜੀ ਉਹ। ਤੇ ਮੈਂ ਵੀ ਇੱਕ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਦੋਂ ਕੋਈ ਇਹ ਚੀਜ਼ ਡਿੱਗਦੀ ਹੈ ਤੇ ਉਦੋਂ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ ਤੇ ਉਹ ਆਪਣੇ ਆਪਣੇ ਘਰਾਂ 'ਚ ਰਹਿਣ, ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕਰਨ, ਉਹਨਾਂ ਦੀ ਉਹ ਪਾਲਣਾ ਤੋਂ ਕਰਨ, ਲਾਈਟਾਂ ਆਪਣੀਆਂ ਬੰਦ ਰੱਖਣ, ਜੇ ਕੋਈ ਚੀਜ਼ ਡਿੱਗਦੀ ਉਹਨੂੰ ਹੱਥ ਨਾ ਲਾਉਣ, ਨਾ ਉਹਨੂੰ ਹਿਲਾਉਣ, ਦੂਰ ਦੂਰ ਰਹਿਣ, ਨਾ ਹੀ ਉਹਦੀ ਫੋਟੋ ਖਿੱਚ ਕੇ ਕੋਈ ਸੋਸ਼ਲ ਮੀਡੀਆ ਤੇ ਕੋਈ ਪਾਵੇ। ਮੈਂ ਤੁਹਾਡੇ ਜਰੀਏ ਇਹੀ ਲੋਕਾਂ ਨੂੰ ਅਪੀਲ ਕਰਦਾ। ਧੰਨਵਾਦ।